ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਵਿਸਾਖੀ ਮਨਾ ਲਈ, ਕਿੱਦਾਂ ਦਾ ਰਿਹਾ ਤੁਹਾਡਾ ਵਿਸਾਖੀ ਦਾ ਤਿਉਹਾਰ? ਵਾਢੀਆਂ ਸ਼ੁਰੂ ਹੋ ਗਈਆਂ ਨੇ ਤੇ ਸਿਆਸੀ ਵਾਢੀਆਂ ਵੀ ਲਗਭਗ ਸ਼ੁਰੂ ਨੇ। ਪਾਰਟੀਆਂ ਆਪਣੇ ਆਪਣੇ ਉਮੀਦਵਾਰ ਅਨਾਉਂਸ ਕਰ ਰਹੀਆਂ ਨੇ ਤੇ ਜਦੋਂ ਨਵੇਂ ਉਮੀਦਵਾਰ ਹੁੰਦੇ ਨੇ, ਕੁਛ ਇੱਕ ਉਮੀਦਵਾਰ ਜਿਹੜੇ ਚਾਹਵਾਨ ਹੁੰਦੇ ਨੇ ਪਾਰਟੀ ਟਿਕਟ ਦੇ, ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤੇ ਉਹ ਪਾਰਟੀ ਦੀ ਵਾਢੀ ਦਾ ਸ਼ਿਕਾਰ ਹੋ ਜਾਂਦੇ ਨੇ। ਫੋਰ ਐਗਜ਼ਾਮਪਲ, ਸੰਗਰੂਰ ਤੋਂ ਜਿਵੇਂ ਕੁਝ ਦਿਨ ਪਹਿਲਾਂ ਹੀ ਜਿਹੜਾ ਢੀਂਡਸਾ ਸਾਹਿਬ ਨੇ ਇੱਕ ਅਲੱਗ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ, ਉਹਦੀ ਮਰਜਰ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਵਿੱਚ। ਉਹਨਾਂ ਦੀ ਅੰਡਰਸਟੈਂਡਿੰਗ ਹੋਈ ਹੋਣੀ ਹੈ ਸ਼ਾਇਦ ਕਿ ਆਉਂਦੀਆਂ ਲੋਕ ਸਭਾ ਇਲੈਕਸ਼ਨਾਂ ਵਿੱਚ ਪਰਿਵਾਰ ਨੂੰ ਟਿਕਟ ਦਿੱਤਾ ਜਾਵੇਗਾ, ਪਰੰਤੂ ਉਹ ਹੋ ਨਹੀਂ ਸਕਿਆ। ਟਿਕਟ ਇਕਬਾਲ ਸਿੰਘ ਜੁੰਡਾ ਨੂੰ ਦਿੱਤਾ ਗਿਆ, ਜਿਹੜੇ ਕਿ ਇੱਕ ਨੋਨ ਅਕਾਲੀ ਲੀਡਰ ਤੇ ਹਨ, ਪਰੰਤੂ ਉਹਨਾਂ ਦੀ ਢੀਂਡਸਾ ਪਰਿਵਾਰ ਨਾਲ ਬਿਲਕੁਲ ਨਹੀਂ ਬਣਦੀ। ਸੋ ਜਦੋਂ ਢੀਂਡਸਾ ਸਾਹਿਬ ਦਾ ਰਿਐਕਸ਼ਨ ਪੁੱਛਿਆ ਗਿਆ ਤਾਂ ਉਹ ਕਾਫੀ ਨਿਰਾਸ਼ ਸਨ ਕਿ ਉਹਨਾਂ ਨਾਲ ਇਹ ਧੋਖਾ ਹੋਇਆ, because ਜੋ ਅੰਡਰਸਟੈਂਡਿੰਗ ਉਹਨਾਂ ਨੇ ਜਦੋਂ ਆਪਣੇ ਆਪ ਨੂੰ ਅਕਾਲੀ ਦਲ ਵਿੱਚ ਵਾਪਸ ਮਰਜ ਕੀਤਾ ਸੀ ਤਾਂ ਸ਼ਾਇਦ ਕਿਸੇ ਹੋਰ ਇਸ਼ੂ ਤੇ ਹੋਈ ਸੀ, ਪਰੰਤੂ ਉਹ ਜਿਹੜਾ ਵਾਅਦਾ ਉਹ ਪੂਰਾ ਨਹੀਂ ਕੀਤਾ ਗਿਆ। ਤੇ ਉਹ ਹੁਣ ਉਹਨਾਂ ਦਾ ਕੀ ਰਿਐਕਸ਼ਨ ਹੋਏਗਾ, ਉਹ ਆਉਂਦੇ ਦਿਨਾਂ 'ਚ ਆਪਣਾ ਰਿਐਕਸ਼ਨ ਮਿਸਟਰ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਤੇ ਉਹਨਾਂ ਦੇ ਜਿਹੜੇ ਬਾਕੀ ਦੇ ਵਰਕਰ ਨੇ ਉਹ ਡਿਸਾਈਡ ਕਰਨਗੇ। ਸੋ ਜਿਵੇਂ ਮੈਂ ਕਿਹਾ, ਫਸਲਾਂ ਦੀ ਵਾਢੀ ਦੇ ਨਾਲ ਨਾਲ ਸਿਆਸੀ ਵਾਢੀ ਵੀ ਸ਼ੁਰੂ ਹੋ ਜਾਂਦੀ ਹੈ। ਕੈਂਡੀਡੇਟ ਅਨਾਉਂਸ ਹੋਣੇ ਸ਼ੁਰੂ ਹੋ ਗਏ ਨੇ। ਬੀਜੇਪੀ ਨੇ ਵੀ ਆਪਣੇ ਪੱਤੇ ਕੁਛ ਕੁਛ ਖੋਲ੍ਹਣੇ ਸ਼ੁਰੂ ਕੀਤੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਕੁਛ ਪੱਤੇ ਖੋਲ੍ਹੇ ਨੇ। ਆਪ ਦੇ ਬਾਕੀ ਕੈਂਡੀਡੇਟ ਰਹਿੰਦੇ ਨੇ ਅਨਾਉਂਸ ਹੋਣੇ। ਉਹਨਾਂ ਨੇ ਹਾਲੇ ਤੱਕ ਚਾਰ ਪੰਜ ਕੈਂਡੀਡੇਟ ਹੋਰ ਅਨਾਉਂਸ ਕਰਨੇ ਨੇ, because ਇੱਕ ਕੈਂਡੀਡੇਟ ਤਾਂ ਉਹਨਾਂ ਦਾ ਸੁਸ਼ੀਲ ਰਿੰਕੂ ਛੱਡ ਗਿਆ ਸੀ ਵਿੱਚੋਂ ਜਲੰਧਰ ਤੋਂ, ਤੇ ਬਾਕੀ ਦੇ ਵੀ ਉਹਨਾਂ ਦੇ ਜਿਹੜੇ ਕੁਛ ਜਿਹੜੇ ਗੈਪ ਰਹਿ ਗਏ ਨੇ, ਉਹਨਾਂ ਨੇ ਫਿਲ ਕਰਨੇ ਨੇ। ਸੋ ਲੱਗਦਾ ਹੈ ਕਿ ਅਗਲੇ ਹਫਤੇ ਤੱਕ ਇਹ ਸਾਰੇ ਜਿਹੜੇ ਨਾਂ ਨੇ ਕਲੀਅਰ ਹੋ ਜਾਣਗੇ ਕਿ ਕਿਹੜੀ ਪਾਰਟੀ ਵੱਲੋਂ ਕੌਣ ਕੌਣ ਕੈਂਡੀਡੇਟ ਹੋਏਗਾ। ਅਕਾਲੀ ਦਲ ਨੇ ਪਹਿਲੀ ਵਾਰ ਹੈ ਜਿਹੜੀ ਆਪਣੀ ਲਿਸਟ ਪਹਿਲੀ ਅਨਾਉਂਸ ਕੀਤੀ ਹੈ, ਉਹਦੇ ਵਿੱਚ ਬਾਦਲ ਪਰਿਵਾਰ ਦਾ ਕੋਈ ਵੀ ਮੈਂਬਰ ਨਹੀਂ ਹੈ।
ਮੇਰੀ ਯਾਦਾਸ਼ਤ ਵਿੱਚ ਤਾਂ ਕੋਈ ਅਜਿਹੀ ਇਲੈਕਸ਼ਨ ਨਹੀਂ ਹੋਈ ਜਿਹੜੀ ਕਿ ਬਾਦਲ ਪਰਿਵਾਰ ਦੇ ਬਿਨਾਂ ਹੋਈ ਹੋਵੇ, ਪਰੰਤੂ ਹਾਲੇ ਵੀ ਕੁਝ ਸੀਟਾਂ ਪਈਆਂ ਨੇ ਤੇ ਹੋ ਸਕਦਾ ਉਹਨਾਂ ਵਿੱਚ ਇੱਕ ਜਾਂ ਦੋ ਬਾਦਲ ਪਰਿਵਾਰ ਦੇ ਉਮੀਦਵਾਰ, ਉਹਨਾਂ ਦਾ ਨਾਮ ਐਲਾਨਿਆ ਜਾਵੇ। ਕਮ ਸੇ ਕਮ ਹਰਸਿਮਰਤ ਕੌਰ ਬਾਦਲ ਦਾ ਨਾਮ ਐਲਾਨੇ ਜਾਣ ਦੀ ਬੜੀ ਉਮੀਦ ਹੈ ਕਿ ਉਹ ਬਠਿੰਡਾ ਤੋਂ ਚੋਣ ਲੜਨਗੇ ਤੇ ਆਪਣੇ ਹੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਦੇ ਵਿਰੁੱਧ ਲੜਨਗੇ। ਤੇ ਉੱਥੋਂ ਬਾਕੀ ਪਾਰਟੀਆਂ ਨੇ ਵੀ ਆਪਣੇ ਆਪਣੇ ਕਮਰ ਕੱਸੇ ਕੀਤੇ ਹੋਏ ਨੇ ਤੇ ਇਹ ਇੱਕ ਬੈਟਲ ਰਾਇਲ ਹੋਣ ਵਾਲੀ ਹੈ ਬਠਿੰਡਾ ਦੀ। ਦੇਖੋ, ਸਿਕੰਦਰ ਸਿੰਘ ਮਲੂਕਾ ਦੀ ਡਾਟਰ ਇਨ ਲਾਅ ਤੇ ਪ੍ਰਕਾਸ਼ ਸਿੰਘ ਬਾਦਲ ਦੀ ਡਾਟਰ ਇਨ ਲਾਅ ਇੱਕ ਦੂਜੇ ਆਹਮਣੇ ਸਾਹਮਣੇ ਹੋਣਗੇ ਤੇ ਬਾਕੀ ਦੇ ਉਮੀਦਵਾਰ ਤਾਂ ਹਨਗੇ ਹੀ ਉੱਥੇ ਜੋ ਚੋਣਾਂ ਲੜਨਗੇ, ਜਿਨ੍ਹਾਂ ਵਿੱਚ ਬੇਅੰਤ ਸਿੰਘ, ਜਿਨ੍ਹਾਂ ਦੇ ਇੰਦਰਾ ਗਾਂਧੀ ਅਸੈਸੀਨੇਸ਼ਨ ਕੇਸ ਵਿੱਚ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੇ ਪੁੱਤਰ ਵੀ ਸਰਬਜੀਤ ਸਿੰਘ ਫੇਰ ਇੱਕ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, ਜਦ ਕਿ ਆਪ ਵੱਲੋਂ ਜਗਦੇਵ ਸਿੰਘ ਖੁੱਡੀਆਂ, ਤੁਹਾਨੂੰ ਯਾਦ ਹੋਵੇਗਾ, ਇੱਕ ਬਹੁਤ ਇਮਾਨਦਾਰ ਤੇ ਸਕੁਸ਼ਲ ਐਮਪੀ ਸਨ, ਜਿਨ੍ਹਾਂ ਦਾ ਜਿਹੜੀ ਮੌਤ ਹੋਈ ਸੀ ਉਹ ਭੇਤ ਭਰੇ ਹਾਲਾਤਾਂ ਵਿੱਚ ਹੋਈ ਸੀ। ਕੁਝ ਨੇ ਕਿਹਾ ਉਹ ਸੁਸਾਈਡ ਹੈ। ਉਸ ਤੋਂ ਬਾਅਦ ਇਨਕੁਆਇਰੀਆਂ ਵੀ ਬੜੀਆਂ ਹੋਈਆਂ, ਲੇਕਿਨ ਉਹਨਾਂ ਦੀ ਮੌਤ ਦੀ ਕਦੇ ਵੀ ਸੱਚਾਈ ਪਤਾ ਨਹੀਂ ਸੀ ਲੱਗ ਸਕੀ। ਸੋ ਉਹਨਾਂ ਦੇ ਬੇਟੇ ਇਸ ਵੇਲੇ ਕੈਂਡੀਡੇਟ ਨੇ ਬਠਿੰਡਾ ਸੀਟ ਤੋਂ। ਸੋ ਮੁਕਾਬਲਾ ਚੰਗਾ ਤੇ ਸਖਤ ਹੋਣ ਵਾਲਾ ਹੈ, because Khudian ਸਾਹਿਬ ਦੇ ਬੇਟੇ ਨੇ ਹੀ ਪਿਛਲੀਆਂ ਅਸੈਂਬਲੀ ਇਲੈਕਸ਼ਨਾਂ ਵਿੱਚ ਬਾਦਲ ਸਾਹਿਬ ਨੂੰ ਹਰਾਇਆ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ। ਸੋ ਬੜਾ ਦਿਲਚਸਪ ਮੁਕਾਬਲਾ ਹੋਣ ਵਾਲਾ ਹੈ ਬਠਿੰਡੇ ਤੋਂ, ਅੰਮ੍ਰਿਤਸਰ ਤੋਂ ਜਿਵੇਂ ਮੈਂ ਦੱਸਿਆ, ਔਰ ਗੁਰਦਾਸਪੁਰ ਤੋਂ। ਲੁਧਿਆਣੇ ਵਿੱਚ ਪਿਛਲੇ ਜਿਹੜੇ ਐਮਪੀ ਨੇ ਰਵਨੀਤ ਬਿੱਟੂ, ਉਹ ਐਤਕੀ ਬੀਜੇਪੀ ਟਿਕਟ ਲੜਨਗੇ। ਸੋ ਬੀਜੇਪੀ ਨੇ ਆਪਣਾ ਹਾਲੇ ਉਮੀਦਵਾਰ ਅਨਾਉਂਸ ਕਰਨਾ ਹੈ। ਸੋ ਬਾਕੀ ਸੀਟਾਂ ਤੇ ਵੀ ਜਿਹੜੇ ਜਿਹੜੇ ਉਮੀਦਵਾਰ ਅਨਾਉਂਸ ਹੋਣ ਵਾਲੇ ਨੇ, ਪੁਰਾਣੇ ਮੁੱਖ ਮੰਤਰੀ ਜਿਹੜੇ ਥੋੜ੍ਹੇ ਦਿਨ ਮੁੱਖ ਮੰਤਰੀ ਕੁਝ ਮਹੀਨੇ ਰਹੇ, ਚਰਨਜੀਤ ਚੰਨੀ, ਉਹ ਕਾਂਗਰਸ ਵੱਲੋਂ ਜਲੰਧਰ ਤੋਂ ਲੜਨਗੇ, ਜਿੱਥੇ ਬੜੀ ਉਮੀਦ ਸੀ। ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਇੱਕ ਬਹੁਤ ਸਭ ਤੋਂ like one of the strongest spokesperson ਇਸ ਵੇਲੇ ਜਿਹੜੇ ਸਿਆਸੀ ਸਰਕਲ ਵਿੱਚ ਨੇ, ਉਹ ਸੰਗਰੂਰ ਤੋਂ ਲੜਨਗੇ ਕਾਂਗਰਸ ਦੇ ਟਿਕਟ ਤੇ। ਸੋ ਇਸ ਤਰ੍ਹਾਂ ਬਹੁਤ ਸਾਰੇ ਕੈਂਡੀਡੇਟ ਆਲਰੇਡੀ ਅਨਾਉਂਸ ਹੋ ਚੁੱਕੇ ਨੇ ਤੇ ਜਾਂ ਉਹਨਾਂ ਦੇ ਨਾਮ ਅਨਾਉਂਸ ਹੋ ਰਹੇ ਨੇ ਤੇ ਕੁਝ ਦਿਨਾਂ ਦੀ ਵੇਟ ਦੀ ਗੱਲ ਹੈ, ਸਾਰੇ ਹੀ ਕੈਂਡੀਡੇਟ ਕਲੀਅਰ ਹੋ ਜਾਣਗੇ। ਡਾਕਟਰ ਦਲਜੀਤ ਸਿੰਘ ਚੀਮਾ ਇੰਨੇ ਲੰਬੇ ਸਮੇਂ ਤੋਂ ਸਪੋਕਸਪਰਸਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਗੁਰਦਾਸਪੁਰ ਤੋਂ ਚੋਣ ਲੜਨਗੇ। ਗੁਰਦਾਸਪੁਰ ਤੋਂ, ਜਿੱਥੇ ਕਿ ਹਮੇਸ਼ਾ ਪਿਛਲੀਆਂ ਕੁਝ ਲੋਕ ਸਭਾ ਇਲੈਕਸ਼ਨਾਂ ਵਿੱਚ ਫਿਲਮ ਸਟਾਰ ਹੀ ਲੜਦੇ ਰਹੇ ਨੇ ਬੀਜੇਪੀ ਦੀ ਟਿਕਟ ਤੇ, ਔਰ ਇਸ ਵਾਰ ਬੀਜੇਪੀ ਨੇ ਆਪਣੇ ਇੱਕ ਐਮਐਲਏ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਦਿੱਤੀ ਹੈ। ਉੱਥੇ ਦਲਜੀਤ ਸਿੰਘ ਚੀਮਾ ਉਹਨਾਂ ਦਾ ਵਿਰੋਧ ਕਰਨਗੇ। ਸੋ ਇਹ ਵੀ ਇੱਕ ਦਿਲਚਸਪ ਟੱਕਰ ਹੋਏਗੀ, because ਕਾਫੀ ਦੇਰ ਤੱਕ ਇਹ ਸੀਟ ਫਿਲਮੀ ਕਲਾਕਾਰਾਂ ਨੇ ਦੱਬੀ ਹੋਈ ਸੀ ਤੇ ਹੁਣ ਵਾਪਸ ਸਿਆਸਤਦਾਨਾਂ ਦੇ ਝੋਲੇ ਵਿੱਚ ਆ ਗਈ ਹੈ ਤੇ ਹੁਣ ਕਿਹੜਾ ਇੱਥੋਂ ਦਾ ਨੁਮਾਇੰਦਾ ਬਣਦਾ, ਇਹ 1 ਜੂਨ ਦੀਆਂ ਵੋਟਾਂ ਹੀ ਦੱਸਣਗੀਆਂ। ਬਾਕੀ ਰਹੀ ਗੱਲ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਤਾਂ ਲੜਨਗੇ ਹੀ, ਨਾਲ ਚਰਨਜੀਤ ਚੰਨੀ ਹੋਣਗੇ। ਅਮਰ ਸਿੰਘ ਦੁਬਾਰਾ ਚੋਣ ਟਿਕਟ ਮਿਲ ਗਿਆ ਕਾਂਗਰਸ ਦੀ ਉਹਨਾਂ ਨੂੰ ਤੇ ਉਹ ਲੜਨਗੇ ਹੀ ਲੜਨਗੇ, ਔਰ ਸੁਖਪਾਲ ਖਹਿਰਾ ਵੀ ਕੈਂਡੀਡੇਟ ਡਿਕਲੇਅਰ ਹੋ ਗਏ ਨੇ ਔਰ ਬਾਕੀ ਸੀਟਾਂ ਤੇ ਵੀ ਉਮੀਦਵਾਰ ਜਿਹੜੇ ਨੇ ਉਹ ਕਾਂਗਰਸ ਜਲਦੀ ਅਨਾਉਂਸ ਕਰ ਦੇਵੇਗੀ। ਸੋ ਉਮੀਦ ਹੈ ਕਿ ਬੀਜੇਪੀ ਵੀ ਬਾਕੀ ਆਪਣੇ ਕੈਂਡੀਡੇਟ ਜਲਦ ਅਨਾਉਂਸ ਕਰੇਗੀ। ਬੀਜੇਪੀ ਨੇ ਚੰਡੀਗੜ੍ਹ ਤੋਂ ਜੋ ਫੈਸਲਾ ਲਿਆ, ਬਿਲਕੁਲ ਉਸੇ ਤਰ੍ਹਾਂ ਹੀ ਕਾਂਗਰਸ ਨੇ ਵੀ ਉੱਥੋਂ ਇੱਕ ਨਵਾਂ ਕੈਂਡੀਡੇਟ ਉਤਾਰਨ ਦਾ ਫੈਸਲਾ ਕੀਤਾ। ਕੈਂਡੀਡੇਟ ਬੇਸ਼ੱਕ ਪੁਰਾਣਾ ਐਕਸਪੀਰੀਅੰਸ ਹੈ, ਲੁਧਿਆਣਾ ਨੂੰ ਵੀ ਰਿਪਰੈਜ਼ੈਂਟ ਕਰ ਚੁੱਕਿਆ ਤੇ ਅਨੰਦਪੁਰ ਸਾਹਿਬ ਨੂੰ ਵੀ ਰਿਪਰੈਜ਼ੈਂਟ ਕਰ ਚੁੱਕਿਆ ਤੇ ਡਾਕਟਰ ਵਿਸ਼ਵਨਾਥ ਤਿਵਾੜੀ ਦਾ ਬੇਟਾ ਹੈ ਮਨੀਸ਼ ਤਿਵਾੜੀ। ਸੋ ਉਹ ਹੁਣ ਚੰਡੀਗੜ੍ਹ ਤੋਂ ਕਾਂਗਰਸ ਦੇ ਕੈਂਡੀਡੇਟ ਹੋਣਗੇ। ਪਵਨ ਕੁਮਾਰ ਬਾਂਸਲ, ਜਿਹੜੇ ਕਿ ਕਾਫੀ ਦੇਰ ਇੱਥੋਂ ਐਮਪੀ ਰਹੇ ਨੇ, ਪਰ ਦੋ ਚੋਣਾਂ ਪਿਛਲੀਆਂ ਹਾਰ ਗਏ ਸਨ ਕਿਰਨ ਖੇਰ ਤੋਂ, ਉਹਨਾਂ ਨੂੰ ਟਿਕਟ ਨਹੀਂ ਮਿਲੀ ਔਰ ਚੰਡੀਗੜ੍ਹ ਟੈਰੀਟੋਰੀਅਲ ਕਾਂਗਰਸ ਕਮੇਟੀ ਦੇ ਪ੍ਰਧਾਨ ਐਚ ਐਸ ਲੱਕੀ ਨੂੰ ਵੀ ਟਿਕਟ ਨਹੀਂ ਮਿਲੀ। ਸੋ ਮਨੀਸ਼ ਤਿਵਾੜੀ ਇੱਥੋਂ ਇਲੈਕਸ਼ਨ ਲੜਨਗੇ ਚੰਡੀਗੜ੍ਹ ਦੀ ਸੀਟ ਤੋਂ। ਸੋ ਉਧਰੋਂ ਬਲਰਾਮ ਜੀ ਦਾਸ ਟੰਡਨ ਦੇ ਸੁਪੁੱਤਰ ਸੰਜੇ ਟੰਡਨ ਬੀਜੇਪੀ ਦੇ ਕੈਂਡੀਡੇਟ ਹੋਣਗੇ। ਸੋ ਇਹ ਵੀ ਇੱਕ ਦਿਲਚਸਪ ਮੁਕਾਬਲਾ ਹੋਵੇਗਾ। ਦੋਨੇ ਹੀ ਕੈਂਡੀਡੇਟ ਇੱਥੋਂ ਪਹਿਲੀ ਵਾਰ ਚੋਣ ਲੜ ਰਹੇ ਨੇ ਇਸ ਲੋਕ ਸਭਾ ਦੀ ਸੀਟ ਲਈ। ਸੋ ਇਹਨਾਂ ਦਾ ਮੁਕਾਬਲਾ ਵੀ ਦਿਲਚਸਪ ਹੋਣ ਵਾਲਾ ਹੈ ਤੇ ਅਕਾਲੀ ਦਲ ਨੇ ਪਹਿਲਾਂ ਹੀ ਅਨਾਉਂਸ ਕੀਤਾ ਹੈ ਕਿ ਉਹ ਵੀ ਆਪਣੀ ਇੱਥੋਂ ਨੁਮਾਇੰਦਗੀ ਲਈ ਕੋਸ਼ਿਸ਼ ਕਰੇਗਾ ਤੇ ਉਮੀਦਵਾਰ ਦਾ ਐਲਾਨ ਕਰੇਗਾ, ਪਰ ਹਾਲੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਇਸ ਕੰਮ ਵਿੱਚ ਕੋਈ ਅਨਾਉਂਸਮੈਂਟ ਹਾਲੇ ਨਹੀਂ ਕੀਤੀ ਤੇ ਆਉਂਦੇ ਦਿਨਾਂ 'ਚ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਸ਼ਾਇਦ ਆਪਣਾ ਉਮੀਦਵਾਰ ਇੱਥੋਂ ਐਲਾਨੇਗਾ। ਪੰਜਾਬ ਵਿੱਚ ਆਪ ਨੂੰ ਹੁਣ ਜੋ ਕੁਛ ਸੀਟਾਂ ਤੇ ਕੈਂਡੀਡੇਟਸ ਦੀ ਲੋੜ ਹੈ ਤੇ ਐਸੇ ਤਰ੍ਹਾਂ ਹੀ ਬੀਜੇਪੀ ਤੇ ਅਕਾਲੀ ਦਲ ਨੂੰ। ਔਰ ਸਭ ਤੋਂ ਵੱਡੀ ਗੱਲ ਅਕਾਲੀ ਦਲ ਦੀ ਇਹ ਰਹੇਗੀ ਕਿ ਬਾਦਲ ਪਰਿਵਾਰ ਦੇ ਕਿੰਨੇ ਉਮੀਦਵਾਰ ਇਸ ਵਾਰ ਮੈਦਾਨ 'ਚ ਉਤਰਦੇ ਨੇ। ਬੇਸ਼ੱਕ ਹੁਣ ਤੱਕ ਤੇ ਕੋਈ ਵੀ ਨਹੀਂ ਉਤਾਰਿਆ, ਜਿਵੇਂ ਮੈਂ ਦੱਸਿਆ ਪਹਿਲਾਂ, ਸਿਰਫ ਗੁਰਦੇਵ ਸਿੰਘ ਬਾਦਲ, ਜਿਹੜੇ ਕਿ ਦਲਿਤ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਜਿਹੜੇ ਖੁਦ MLA ਵੀ ਰਹੇ ਨੇ ਤੇ ਉਹਨਾਂ ਦੇ ਜਵਾਈ ਸ਼ੀਤਲ ਸਿੰਘ ਵੀ ਰਹੇ ਨੇ, ਤੇ ਹੁਣ ਉਹਨਾਂ ਦਾ ਗ੍ਰੈਂਡਸਨ ਰਾਜਵਿੰਦਰ ਸਿੰਘ ਫਰੀਦਕੋਟ ਤੋਂ ਪਾਰਟੀ ਦਾ ਉਮੀਦਵਾਰ ਹੋਵੇਗਾ। ਸੋ ਉਹ ਜ਼ਰੂਰ ਬਾਦਲ ਆਪਣੇ ਆਪ ਨੂੰ ਲਿਖਦੇ ਨੇ, ਲੇਕਿਨ ਉਹ ਬਾਦਲ ਪਰਿਵਾਰ ਨਾਲ ਸੰਬੰਧਿਤ ਨਹੀਂ। ਹਰਸਿਮਰਤ ਬਾਦਲ ਦਾ ਲੱਗਦਾ ਹੈ ਕਿ ਬਠਿੰਡੇ ਤੋਂ, ਜਿਵੇਂ ਮੈਂ ਪਹਿਲਾਂ ਦੱਸਿਆ, ਉਹ ਲੜਨਗੇ ਤੇ ਬਾਕੀ ਪਾਰਟੀ ਦੇ ਪ੍ਰਧਾਨ ਸੁਖਬੀਰ ਬਾਦਲ ਚੋਣ ਲੜਦੇ ਨੇ ਕਿ ਨਹੀਂ, ਇੰਡੀਕੇਸ਼ਨ ਤਾਂ ਇਹੀ ਨੇ ਕਿ ਉਹ ਇਸ ਵਾਰ ਚੋਣ ਮੈਦਾਨ ਵਿੱਚ ਨਹੀਂ ਉਤਰਨਗੇ। ਤੇ ਬਾਕੀ ਜੋ ਅਕਾਲੀ ਦਲ ਦੇ ਲੀਡਰ ਨੇ, ਜਿਨ੍ਹਾਂ ਦੀ ਉਮੀਦ ਹੈ ਕਿ ਉਹ ਇਲੈਕਸ਼ਨ ਲੜ ਸਕਦੇ ਨੇ ਹਾਲੇ, ਉਹਨਾਂ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਬਹੁਤ ਸਰਗਰਮ ਸਨ ਤੇ ਉਹਨਾਂ ਦਾ ਨਾਮ ਪਹਿਲਾਂ ਹੀ ਅਨਾਉਂਸ ਹੋ ਚੁੱਕਿਆ ਹੈ ਕਿ ਉਹ ਅਨੰਦਪੁਰ ਸਾਹਿਬ ਤੋਂ ਚੋਣ ਲੜਨਗੇ। ਉਹ ਪਹਿਲਾਂ ਵੀ ਅਨੰਦਪੁਰ ਸਾਹਿਬ ਤੋਂ ਚੋਣ ਲੜ ਚੁੱਕੇ ਨੇ। ਸੋ ਲੁਧਿਆਣੇ ਤੋਂ ਅਕਾਲੀ ਦਲ ਦਾ ਕੌਣ ਉਮੀਦਵਾਰ ਹੋਵੇਗਾ? ਇਹ ਅਯਾਲੀ ਨੂੰ ਟਿਕਟ ਦਿੱਤੀ ਜਾਵੇਗੀ ਜਾਂ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਵੇਗੀ? ਐਸੇ ਤਰ੍ਹਾਂ ਬਾਕੀ ਜਿਹੜੀ ਸੀਟਾਂ ਬਚ ਗਈਆਂ ਨੇ, ਉਹਨਾਂ ਵਿੱਚੋਂ ਜਿਹੜੇ ਛੇ ਸੀਟਾਂ ਬਚੀਆਂ ਨੇ, ਕਿਉਂਕਿ ਸੱਤ ਕੈਂਡੀਡੇਟ ਅਨਾਉਂਸ ਹੋਏ ਨੇ, ਜੇ ਬਠਿੰਡੇ ਦੀ ਸੀਟ ਤੁਸੀਂ ਛੱਡ ਵੀ ਦਿਓ ਤੇ ਬਾਕੀ ਪੰਜ ਸੀਟਾਂ ਰਹਿ ਜਾਣਗੀਆਂ, ਤੇ ਉਹਨਾਂ ਵਿੱਚ ਕੌਣ-ਕੌਣ ਕੈਂਡੀਡੇਟ ਹੋਵੇਗਾ, ਇਹ ਤਾਂ ਆਉਂਦਾ ਸਮਾਂ ਹੀ ਦੱਸੇਗਾ। ਸਿਮਿਲਰਲੀ BJP ਨੇ ਵੀ ਬਾਕੀ ਸੀਟਾਂ ਦੇ ਕੈਂਡੀਡੇਟ ਅਨਾਉਂਸ ਕਰਨੇ ਨੇ ਤੇ ਕਾਂਗਰਸ ਨੇ ਵੀ ਅਨਾਉਂਸ ਕਰਨੇ ਨੇ। ਔਰ ਇਹ ਜਿਹੜੀ ਲੜਾਈ ਹੁੰਦੀ ਹੈ, ਇਹ ਉਦੋਂ ਤੱਕ ਅੱਧੀ ਲੜਾਈ ਹੋ ਜਾਂਦੀ ਹੈ ਜਦ ਤੱਕ ਉਮੀਦਵਾਰ ਦਾ ਐਲਾਨ ਹੋ ਜਾਂਦਾ ਹੈ। ਕਹਿੰਦੇ ਨੇ, "Well begun is half done." ਸੋ ਜਦੋਂ ਕੈਂਡੀਡੇਟ ਅਨਾਉਂਸ ਹੋ ਜਾਣ ਤਾਂ ਲੱਗਦਾ ਹੈ ਕਿ ਲੜਾਈ ਲਗਭਗ ਆਪਣੇ ਪਾੜੇ ਤੱਕ ਪਹੁੰਚ ਗਈ ਹੈ ਤੇ ਹੁਣ ਆਹਮੋ ਸਾਹਮਣੇ ਉਮੀਦਵਾਰ ਹੋ ਗਏ ਨੇ ਤੇ 1 ਜੂਨ ਨੂੰ ਫੈਸਲਾ ਹੋ ਜਾਵੇਗਾ ਕਿ ਲੋਕ ਕਿਹਦੇ ਹੱਕ ਵਿੱਚ ਫਤਵਾ ਦਿੰਦੇ ਨੇ। ਚਲੋ, ਮੈਂ ਸੋਚਿਆ ਅੱਜ ਬਸ ਇੰਨਾ ਹੀ। ਅਗਲੇ ਅੰਕ ਵਿੱਚ ਫਿਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।